ਰੁਕ ਜਾਓ, ਰੁਕ ਜਾਓ, ਦੁਕਾਨਦਾਰੀ ਆ।
ਕੰਮ ਕੀ ਕਰਾਉਣ ਦੇ ਜੇ? ਨਹੀਂ, ਨਹੀਂ, ਸਮਾਨ ਦੇ ਦੇ ਇਹਨੂੰ।
ਆ ਕੋਈ ਨਹੀਂ, ਕੋਈ ਨਹੀਂ, ਕਰਨ ਦੇ, ਕਰਨ ਦੇ, ਕਰਨ ਦੇ, ਕਰਨ ਦੇ, ਕਰਨ ਦੇ। ਆ ਰੱਖ ਲੈ, ਰੱਖ ਲੈ।
ਐਕਸਪਾਇਰ ਚੀਜ਼ਾਂ ਵੇਚਣ ਡਿਆ ਭੈਣ ਦਾ ਯਾਰ। ਤੇਰੀ ਜਾ, ਆ ਜਾ ਬਾਹਰ। ਆ ਜਾ ਬਾਹਰ, ਆ ਜਾ ਦੁਕਾਨ ਤੋਂ।
ਜੀ, ਜਿਹੜਾ ਕੱਲ੍ਹ ਮੈਟਰ ਹੋਇਆ ਵਾ ਸੋਸ਼ਲ ਮੀਡੀਆ ਤੇ, ਤੁਹਾਡੀ ਜਿਹੜੀ ਅਕਸ ਨੂੰ ਖਰਾਬ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ? ਕਿਹੜੇ ਕਿਹੜੇ ਸ਼ਖਸ ਸੀਗੇ?
ਮੈਂ ਕੁਸ਼ਾਲ ਸ਼ਰਮਾ ਉਰਫ ਗੌਰਵ। ਮੈਂ ਸਰ, ਫਸਟ ਆਫ ਆਲ ਮੈਂ ਸ਼ਾਪ ਤੇ ਹੈਗਾ ਹੀ ਨਹੀਂ। ਇਹਨਾਂ ਨਾਲ ਜਿੱਦਣ ਇਹਨਾਂ ਪਰਸੋਂ ਇੰਸੀਡੈਂਟ ਹੋਇਆ, ਉੱਦਣ ਸਵੇਰ ਦੀ ਗੱਲ ਆ, ਮੇਰੇ ਨਾਲ ਥੋੜ੍ਹੀ ਜਿਹੀ ਆਪਣਾ ਬਹਿਸ ਬਸਾਈ ਹੋਈ ਆ ਦੁਕਾਨ ਤੋਂ, ਅਤੇ ਇਹਨੇ ਉਸ ਗੱਲ ਦੀ ਰੰਜਿਸ਼ ਰੱਖਦੇ ਹੋਏ ਸ਼ਾਮੀ, ਮੈਂ ਦੁਕਾਨ 'ਤੇ ਹੈਗਾ ਨਹੀਂ, ਆਪਣਾ ਮੇਰੇ ਨਾਲ ਰਾਹੁਲ ਜੀ ਆ, ਇਹਨਾਂ ਨੂੰ ਮੈਂ ਕਿਹਾ ਤੁਸੀਂ 2 ਮਿੰਟ ਦੁਕਾਨ ਖੋਲ੍ਹੋ, ਚਾਬੀ ਲੈ ਲਓ, ਮੈਂ ਨਾ ਕਿਸੇ ਨੂੰ ਬਾਰਡਰ ਤੋਂ ਆ ਰਹੇ ਆ, ਮੈਂ ਵੇਰਕਾ ਬਾਈਪਾਸ ਉਹਨਾਂ ਨੂੰ ਮਿਲ ਕੇ ਆਇਆ, ਕੋਈ ਕੰਮ ਸੀ ਉਹਨਾਂ ਨਾਲ। ਮੈਂ ਜਸਟ 10-15 ਮਿੰਟ 'ਚ ਆ ਗਿਆ ਵਾਂ ਅਤੇ ਆਉਂਦੇ ਨੂੰ ਇਹ ਤਿੰਨ ਨਾਲ ਬੰਦੇ ਲੈ ਕੇ ਆਇਆ। ਉਹਦਾ ਨਾਂ ਹੈ ਤਜਿੰਦਰ ਚੌਹਾਨ ਉਰਫ ਭੋਲਾ ਮੈਂਟਲ ਜਿਹਨੂੰ ਕਹਿੰਦੇ ਆ, ਮਜੀਠਾ ਰੋਡ ਰਹਿੰਦਾ ਉਹ, ਠੀਕ ਹੈ ਜੀ। ਅਤੇ ਨਾਲ ਉਹਦੇ ਇੱਕ ਸੁਬੇਗ ਨਿੱਜਰ, ਨਾਲ ਸ਼ਿਵਾ ਸੋਈ ਆ।
ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਸਰ ਮਜੀਠਾ ਰੋਡ ਦੇ ਰਹਿਣ ਵਾਲੇ ਆ।
ਕੀ ਕੰਮ ਕਰਦੇ?
ਕੰਮ ਸਰ, ਇਹਨਾਂ ਦੀ ਬੈਕਗਰਾਉਂਡ ਚੈੱਕ ਕਰਾਈ ਜਾਵੇ ਅਤੇ ਮੇਰੀ ਬੈਕਗਰਾਉਂਡ ਚੈੱਕ ਕਰਾਈ, ਮੈਂ ਇੱਕ ਕਿਹੜੀ ਫੈਮਿਲੀ ਤੋਂ ਬਿਲੋਂਗ ਕਰਦੇ, ਕਿਹੜੀ ਫੈਮਿਲੀ ਤੋਂ ਬਿਲੋਂਗ ਕਰਦੇ ਆ।
ਤੇ ਇੰਨੀ ਹਿੰਮਤ ਇਹਨਾਂ ਦੀ ਕਿਸ ਤਰ੍ਹਾਂ ਵੀ ਤੁਹਾਡੀ ਦੁਕਾਨ ਤੇ ਆ ਕੇ ਉੱਥੇ ਗੱਲੇ ਤੇ ਹੱਥ ਮਾਰਨਾ, ਉੱਥੋਂ ਜਿਹੜੀਆਂ ਦਵਾਈਆਂ ਉਹ ਇਹਨਾਂ ਨੇ ਸੁੱਟੀਆਂ, ਕੱਢ ਕੇ ਵੇਖੀਆਂ, ਜਿਸ ਤਰ੍ਹਾਂ ਇੱਕ ਕੋਈ ਡਰੱਗ ਇੰਸਪੈਕਟਰ ਚੈਕਿੰਗ ਕਰਨ ਆਉਂਦਾ, ਉਹ ਇਹਨਾਂ ਦੀ ਹਿੰਮਤ ਕਿਸ ਤਰ੍ਹਾਂ ਪਈ? ਤੁਹਾਡਾ ਕੋਈ ਪੁਰਾਣਾ ਰਿਸ਼ਤਾ ਸੀ ਇਹਨਾਂ ਨਾਲ?
ਨਹੀਂ, ਕੋਈ ਪੁਰਾਣਾ ਰਿਸ਼ਤਾ ਨਹੀਂ ਸਰ, ਸਿਰਫ ਆਪਣਾ ਕਦੀ ਕਦੀ ਦੁਕਾਨ 'ਤੇ ਆ ਕੇ ਆਪਣਾ ਮਿਲਣ ਲਈ ਦੁਕਾਨ 'ਤੇ ਆ ਜਾਂਦੇ ਸੀ। ਇਹ ਬੈਠੇ ਹੀ ਆਪਣਾ ਗੱਲ ਕੀ ਹੋਈ, ਬੈਠੇ ਸੀ ਦੁਕਾਨ 'ਤੇ, ਇਹਨਾਂ ਦੇ ਆ ਕੇ ਪਤਾ ਇਹਨਾਂ ਨੇ ਰਿਵਾਲਵਰ ਵਿਖਾਈ ਕਿ ਤੂੰ ਬੋਲਣਾ ਨਹੀਂ, ਜੋ ਮੈਂ ਕਰਾਂਗਾ ਮੈਨੂੰ ਕਰਨ ਦੇਈਂ। ਮੈਂ ਦੁਕਾਨ 'ਤੇ ਨਹੀਂ ਹੈਗਾ ਸੀ ਜਦੋਂ ਤੱਕ ਮੈਂ ਆਇਆ ਸਰ। ਇਹਨਾਂ ਨੇ ਲਿਫਾਫਾ ਪਤਾ ਨਹੀਂ ਕਿੱਥੋਂ ਪੈਦਾ ਕਰਕੇ ਜਾਂ ਬਾਹਰੋਂ ਲਿਆਂਦਾ ਕਿ ਕੀਤਾ, ਇਹਨਾਂ ਨੇ ਸਾਰਾ ਖਿਲਾਰ ਦਿੱਤਾ ਲਿਫਾਫਾ ਅਤੇ ਕਾਊਂਟਰ ਦੇ ਉੱਤੇ, ਨਾਲ ਹੀ ਆਪਣਾ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ, ਵੇਖੋ ਜੀ, ਆਹ ਗੌਰਵ ਸ਼ਰਮਾ ਜਿਹੜਾ ਵਾਰਡ ਨੰਬਰ 16 ਦਾ। ਐਕਚੁਅਲੀ ਮੈਂ ਨਾ ਵਾਰਡ ਨੰਬਰ 16 ਤੋਂ ਵਲੰਟੀਅਰ ਆਮ ਆਦਮੀ ਪਾਰਟੀ 2 ਸਾਲ ਤੋਂ ਪਾਰਟੀ 'ਚ ਹਾਂ ਔਰ ਕੁੰਵਰ ਸਾਹਿਬ ਦੀ ਟੀਮ ਦਾ ਮੈਂਬਰ ਆ, ਉਹਨਾਂ ਦੀ ਨਿਗਰਾਨੀ ਹੇਠ ਕੰਮ ਕਰਦਾ ਵਾਂ। ਔਰ ਮੇਰੀ ਵਾਰਡ 'ਚ ਤੁਸੀਂ ਪੁੱਛ ਸਕਦੇ ਕਿ ਬੰਦੇ ਦੀ ਕਿੱਦਾਂ ਦੇ ਆਪਣਾ ਬੈਕਗਰਾਉਂਡ ਆ ਔਰ ਕਿੱਥੋਂ ਬਿਲੋਂਗ ਕਰਦਾ ਵਾਂ। ਮੈਂ ਦਿਨ ਰਾਤ ਸੇਵਾ ਕਰ ਰਿਹਾ ਆਪਣੀ ਵਾਰਡ ਦੀ। ਉਸ ਕੁਛ ਜਿਹੜੇ ਇਹਨਾਂ ਨੂੰ ਹੈਗੇ ਸੀ, ਉਹਨਾਂ ਨੇ ਆਪਣਾ ਪਬਲਿਸਿਟੀ ਨਹੀਂ ਇਹਨਾਂ ਨੂੰ ਆਪਣਾ ਪਚਣ ਦੀ, ਉਸ ਰੰਜਿਸ਼ ਰੱਖਦੇ ਹੋਏ ਮੇਰਾ ਸਾਰਾ ਇਹ ਇੰਸੀਡੈਂਟ ਕਾਂਡ ਕੀਤਾ ਇਹਨਾਂ ਨੇ ਸਰ।
ਪਬਲਿਸਿਟੀ ਬਚਣ ਲਈ। ਇਹਦੇ ਪਿੱਛੇ ਤੁਹਾਨੂੰ ਲੱਗਦਾ ਕੋਈ ਪਿੱਛੇ ਕੋਈ ਸਿਆਸੀ ਇਹਨਾਂ ਦਾ ਹੱਥ?
ਬਿਲਕੁਲ ਸਰ, ਜਿਹੜੇ ਵਿਰੋਧੀ ਪਾਰਟੀਆਂ, ਪੋਲੀਟੀਕਲ ਪਾਰਟੀਆਂ, ਸ਼ਾਇਦ ਮੇਰੀ ਪਾਰਟੀ ਦੇ ਵੀ ਕੁਛ ਅਨਸਰ ਹੋ ਸਕਦੇ, ਮੈਂ ਨਾਮ ਨਹੀਂ ਲਵਾਂਗਾ, ਔਰ ਬਾਕੀ ਵਿਰੋਧੀ ਪਾਰਟੀਆਂ ਦੇ ਵੀ ਹੋ ਸਕਦੇ ਆ।
ਇਹ ਭੋਲੇ ਮੈਂਟਲ ਦਾ ਕੋਈ ਅਪਰਾਧਿਕ ਰਿਕਾਰਡ ਹੈਗਾ?
ਪਰ ਇਹ ਰਿਕਾਰਡ ਖਰਾਬ ਹੈ ਸਰ ਇਹਨਾਂ ਦਾ, ਦੋ ਨੰਬਰ ਦਾ ਕੰਮ ਕਰਦੇ ਆ, ਖੋਹ ਮਾਹੀ ਕਰਦੇ ਆ ਆਪਣਾ, ਕਦੀ ਲਾਟਰੀ ਸਟਾਲ ਤੋਂ ਪੈਸੇ ਖੋਹ ਲਏ, ਕਦੀ ਕਿਤੋਂ ਪੈਸੇ ਖੋਹ ਲਏ, ਕਦੀ ਆਪਣਾ ਸਮੈਕ ਪੀ ਲਈ। ਕੋਈ ਇਹਨਾਂ ਦੇ ਡੋਪ ਟੈਸਟ ਵੀ ਕਰਾ ਸਕਦੇ, ਬੈਕਗਰਾਉਂਡ ਵੀ ਇਹਨਾਂ ਦੇ ਚੈੱਕ ਕਰਾ ਸਕਦੇ ਹੋ ਤੁਸੀਂ।
ਹੁਣ ਤੁਸੀਂ ਕੋਈ ਸ਼ਿਕਾਇਤ ਦਿੱਤੀ ਵੇਰਕਾ?
ਸਰ, ਮੈਂ ਪਰਸੋਂ ਦੀ ਦਿੱਤੀ ਹੈ, ਉਹਨਾਂ ਨੇ ਆਪਣਾ ਹਜੇ ਤੱਕ ਤੇ ਕੋਈ ਮੈਨੂੰ FIR ਨਹੀਂ ਦਿੱਤੀ ਉਹਨਾਂ ਨੇ, ਤੇ ਕਿਉਂਕਿ ਮੈਨੂੰ ਇਹਨਾਂ ਤੋਂ ਡਰ ਆ। ਇਹਨਾਂ ਨੇ ਪਰਸੋਂ ਤਿੰਨ ਬੰਦੇ ਲਿਆ ਕੇ ਕਾਂਡ ਕੀਤਾ, ਕੱਲ੍ਹ ਨੂੰ ਛੇ ਬੰਦੇ ਲੈ ਕੇ ਕਾਟ ਸਕਦੇ ਆ, ਕਿਉਂਕਿ ਇਹਨਾਂ ਰਿਵਾਲਵਰ, ਹਰ ਵੇਲੇ ਰਿਵਾਲਵਰ ਇਹਨਾਂ ਦੇ ਕੋਲ ਹੁੰਦੀ। ਕਾਲੇ ਰੰਗ ਦੀ ਰਿਵਾਲਵਰ ਮੈਂ ਖੁਦ ਵੇਖੀ ਆ, ਜੋ ਆਪਣਾ ਜਿਹੜੀ ਇਹਨਾਂ ਨੇ ਧਮਕਾਇਆ, ਜਿਹੜੀ ਰਿਵਾਲਵਰ ਨਾਲ ਲੈ ਕੇ।
ਜਿਹੜਾ ਲਾਇਸੈਂਸੀ ਵੈਪਨ?
ਨਹੀਂ ਨਹੀਂ ਸਰ, ਇਹ ਗੈਰ ਲਾਇਸੈਂਸੀ ਹੈ ਸਰ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕਿਹੜੇ ਥਾਣੇ ਦਿੱਤੀ?
ਮੈਂ ਸਰ ਵੇਰਕਾ ਪੁਲਿਸ ਨੂੰ ਦਿੱਤੀ ਹੈ ਪਰਸੋਂ ਰਾਤ ਦੀ।
ਪੁਲਿਸ ਨੇ ਤੁਹਾਡੇ ਹੁਣ ਬਿਆਨ ਲਏ? ਉਦੋਂ ਤੱਕ ਕੋਈ ਫੋਨ ਆਇਆ, ਸੱਦਿਆ?
ਅੱਜ ਸਰ, ਪਰਸੋਂ ਦਾ ਤੇ ਕੋਈ ਫੋਨ ਨਹੀਂ, ਅੱਜ ਸਰ ਫੋਨ ਆਇਆ ਏ, 4:30 ਦਾ ਟਾਈਮ ਦਿੱਤਾ ਉਹਨਾਂ ਨੇ ਮੈਨੂੰ। ਔਰ ਮੈਂ ਸਰ ਸਰਕਾਰ ਕੋਲ ਇਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਦਵਾਇਆ ਜਾਵੇ। ਮੇਰੀ ਛਵੀ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਖਰਾਬ ਕਰਤਾ। ਮੇਰੀ ਬੈਕਗਰਾਉਂਡ ਸਾਰੇ ਇਹਨਾਂ ਨੇ ਬਦਨਾਮ ਕਰਤੀ ਹੈ ਸਰ। ਮੈਂ
ਜਦੋਂ ਮੌਕੇ ਤੇ ਤੁਸੀਂ ਦੁਕਾਨ ਤੇ ਪਹੁੰਚੇ, ਜਦੋਂ ਇਹ ਗਾਲਾਂ ਕੱਢ ਲਈ ਸ਼ਰੇਆਮ ਬਾਜ਼ਾਰ ਦੇ ਵਿੱਚ ਤੁਹਾਨੂੰ, ਉਦੋਂ ਤੁਸੀਂ ਕਿਉਂ ਨਹੀਂ ਇਹਨਾਂ ਨੂੰ ਫੜਿਆ ਜਾਂ ਕੋਈ ਆਪਣਾ ਉਦੋਂ ਕਿਉਂ ਨਹੀਂ ਤੁਸੀਂ ਕੋਈ ਹਰਕਤ ਕੀਤੀ?
ਸਰ, ਮੈਂ ਫੜਨ ਲੱਗਾ, ਇਹ ਭੱਜ ਗਏ। ਇੱਟਾਂ ਫੜੀਆਂ ਇਹਨਾਂ ਨੇ, ਰਿਵਾਲਵਰ ਵੀ ਇਹਨਾਂ ਦੇ ਕੋਲ ਤੇ ਆਪਣਾ ਤਿੰਨ ਜਣੇ, ਤੇ ਜਦੋਂ ਮੈਂ ਫੜਨ ਲੱਗਾ ਇਹਨਾਂ ਨੂੰ, ਇਹਨਾਂ ਨੇ ਇੱਟਾਂ ਫੜ ਕੇ ਆਪਣੇ ਵੱਲੋਂ ਮਾਰੀ ਵੀ ਆ ਤੇ ਮੁੜ ਕੇ ਭੱਜ ਗਏ ਜਦੋਂ ਮੈਂ
ਕੋਈ ਪੁਰਾਣੀ ਰੰਜਿਸ਼ ਦਾ ਮੈਟਰ?
ਕੋਈ ਸਰ ਪੁਰਾਣੀ ਰੰਜਿਸ਼ ਨਹੀਂ ਅੱਜ ਤੱਕ। ਮੈਂ ਤੁਹਾਨੂੰ ਅੱਗੇ ਵੀ ਪਹਿਲੇ ਵੀ ਬੇਨਤੀ ਕਰ ਚੁੱਕਾ, ਮੇਰਾ ਰਿਕਾਰਡ ਚੈੱਕ ਕਰਾ ਲਿੱਤਾ, ਨਾ ਮੇਰੇ ਤੇ ਕੋਈ ਪਰਚਾ ਵਾ ਨਾ ਕੁਛ ਆ। ਇਹਨਾਂ ਦਾ ਰਿਕਾਰਡ ਚੈੱਕ ਕਰਾ ਲਿੱਤਾ ਵੀ ਇਹ ਹੈਗੇ ਹੀ ਇਸ ਕੰਮ ਦੇ ਆ, ਜਿਹੜਾ ਆਪਣਾ ਲੁੱਟ ਖਸੁੱਟ ਦਾ ਹੀ ਕੰਮ ਕਰਦੇ ਆ।
ਮੈਡੀਕਲ ਸਟੋਰ ਤੇ ਜਿਹੜਾ ਵੀਡੀਓ ਵਾਇਰਲ ਹੋ ਰਹੀ, ਉਹਦੇ ਬਾਰੇ ਕੀ ਹੈ? ਤੁਸੀਂ ਵੀਡੀਓ 'ਚ ਸਾਫ਼ ਦਿਖਾਈ ਦੇ ਰਹੇ ਹੋ ਕਿ ਤਿੰਨ ਲੋਕ ਜਿਹੜੇ ਸ਼ਰੇਆਮ ਦੁਕਾਨ 'ਚ ਵੜਦੇ ਆ, ਉੱਥੇ ਖਲਾਰਾ ਪਾਉਂਦੇ ਦਵਾਈਆਂ ਦਾ ਤੇ ਉਸ ਤੋਂ ਬਾਅਦ ਗਾਲਾਂ ਕੱਢ ਕੇ ਚਲ ਜਾਂਦੇ। ਕੀ ਉਹਦੇ ਬਾਰੇ ਤੁਹਾਡੀ ਰਾਏ?
ਦੇਖੋ ਜੀ, ਮੇਰਾ ਦੋਸਤ ਹੈਗਾ ਕੁਸ਼ਾਲ ਸ਼ਰਮਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਾਹੁਲ ਕੁਮਾਰ ਜੇ। ਮੇਰਾ ਬੇਸਿਕਲ ਮੈਡੀਕਲ ਲਾਈਨ ਦਾ ਕੰਮ ਨਹੀਂ ਹੈਗਾ ਜੇ, ਮੈਂ ਗੱਡੀਆਂ ਦਾ ਕੰਮ ਕਰਦਾ, ਸੇਲ ਪਰਚੇਜ਼ ਦਾ। ਤੇ ਇਹਨਾਂ ਨੇ ਮੈਨੂੰ ਕਿਹਾ ਕਿ 10-15 ਮਿੰਟ ਬੈਠੋ, ਸਾਡੇ ਬਾਰਡਰ ਤੇ ਕੋਈ ਨੌਨ ਆਂਦਾ ਪਿਆ, ਤੇ ਮੈਂ 10 ਮਿੰਟ 'ਚ ਉਹਨਾਂ ਨੂੰ ਮਿਲ ਕੇ ਆ ਗਿਆ। ਮੈਂ ਦੇਖੋ ਜੀ ਬੈਠਾ, ਇਹਨਾਂ ਦੀ ਸਵੇਰੇ ਆਪਸ 'ਚ ਬਹਿਸਾ ਬਸਾਈ ਹੋਈ ਆ। ਉਸ ਤੋਂ ਬਾਅਦ ਇਹ ਤਿੰਨ ਜਣੇ ਆਏ ਆ, ਇਹਨਾਂ ਨੇ ਪੱਤੇ ਪੁੱਤੇ ਖਿਲਾਰੇ ਆ ਤੇ ਮੈਨੂੰ ਕਹਿੰਦੇ ਤੂੰ ਚੁੱਪ ਕਰਕੇ ਬੈਠਾ ਰਹਿ ਤੇ ਤੂੰ ਨਾ ਵਿੱਚ ਬੋਲ ਤੇ ਤੇਰੀ ਕੋਈ ਸਾਡੇ ਨਾਲ ਗੱਲ ਨਹੀਂ ਹੈਗੀ। ਉਸ ਤੋਂ ਬਾਅਦ ਜਦੋਂ ਇਹ ਗਾਲਾਂ ਗੂਲਾਂ ਕੱਢਦੇ ਪਏ ਆ ਮੁੰਡੇ ਨੂੰ, ਕੁਸ਼ਾਲ ਨੂੰ, ਉੱਚੀ ਉੱਚੀ ਗਾਲਾਂ ਕੱਢਦੇ ਪਏ ਆ, ਤੇ ਉਨੇ ਚਿਰ 'ਚ ਭਾਜੀ ਵੀ ਆਪ ਖੁਦ ਆ ਗਏ ਆ ਤੇ ਬਾਅਦ ਚੋਂ ਸਾਡੀ ਗਾਲੀ ਗਲੋਚ ਹੋਈ ਆ, ਬਹਿਸਾ ਬਸਾਈ ਹੋਈ ਆ। ਬਾਕੀ ਇਹਨਾਂ ਦਾ ਕੀ ਮਕਸਦ ਹੈ ਇਸ ਬਾਰੇ, ਇਹਦੇ ਬਾਰੇ ਨਹੀਂ ਆਪਾਂ ਮਤਲਬ ਕਿ ਕਹਿ, ਇਹ ਤੇ ਇਹਨਾਂ ਨੂੰ ਪਤਾ ਹੋਊਗਾ ਕਿ ਕਿਸ ਕਾਰਨ ਇਹਨਾਂ ਨੇ ਮਤਲਬ ਕਿ ਬਿਲਕੁਲ ਹੀ ਜਾਣ ਲੱਗੇ ਭਾਜੀ ਧਮਕੀਆਂ ਦੇ ਕੇ ਗਏ ਆ।
ਤੇ ਜਾਣ ਲੱਗੇ ਧਮਕੀਆਂ ਵੀ ਦੇ ਕੇ ਗਏ?
ਦੂਸਰੀ ਗੱਲ ਕਿ ਇਲੈਕਸ਼ਨ ਲੜਨੇ ਜਾਂ ਨਹੀਂ, ਉਹ ਤਾਂ ਚਲੋ ਪਾਰਟੀ ਨੂੰ ਚਾਹੀਦਾ ਨਾ, ਫਿਰ ਮਤਲਬ ਕਿ ਛਵੀ ਬਿਲਕੁਲ ਬਦਨਾਮ ਕਰਤਾ ਭਾਜੀ ਸਾਨੂੰ ਇਹਨਾਂ ਨੇ, ਜਿਹਨੂੰ ਕਹਿੰਦੇ ਕਿ ਵੀਡੀਓ ਹਰ ਇੱਕ ਜਗ੍ਹਾ ਵਾਇਰਲ ਹੁੰਦੀ ਆ।
ਪਹਿਲਾਂ ਵੀ ਆ ਕੇ ਦੁਕਾਨ ਤੇ ਬੈਠਦੇ ਰਹੇ?
ਹਾਂਜੀ, ਬੈਠਦੇ ਰਹੇ ਆ ਜੀ। ਸਾਡੇ ਆਪਣੇ ਸੱਜਣ ਹੈਗੇ ਸੀ, ਜਿੱਦਾਂ ਖਾਣਾ ਪੀਣਾ ਇਕੱਠਾ ਸੀ। ਸਿਰਫ ਕੋਈ ਗੱਲ ਇਹਨਾਂ ਨਾਲ, ਕੁਸ਼ਾਲ ਸ਼ਰਮਾ ਨਾਲ ਹੋਈ ਕੋਈ ਗੱਲ ਆਪਸੀ ਵਿੱਚ, ਜਿਹੜੀ ਇਸ ਗੱਲ ਤੱਕ ਪਹੁੰਚ ਗਏ ਉਹ।